ਹਾਂ। ਹਵੇਲੀ ਸੀ।
ਹਾਂ। ਛੱਤਾਂ ਤੇ ਘਾਹ ਹੋ ਗਿਆ ਵਾ।
ਉਹ ਦਰਖਤ ਹੋਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲਾਹੌਰ ਘੁੰਮ ਰਹੇ ਸੀਗੇ ਤੇ ਇੱਥੇ ਰਾਜਾ ਧਿਆਨ ਸਿੰਘ ਡੋਗਰਾ, ਜਿਨ੍ਹਾਂ ਨੇ ਗਦਾਰੀ ਕੀਤੀ ਸਿੱਖ ਰਾਜ ਦੇ ਨਾਲ, ਉਹਨਾਂ ਦੀ ਇਹ ਹਵੇਲੀ ਅਸੀਂ ਵੇਖਣ ਆਏ ਸੀ। ਸਾਨੂੰ ਫਕੀਰ ਖਾਨਦਾਨ ਦੇ ਜਿਹੜੇ ਮੌਜੂਦਾ ਚਿਰਾਗ ਨੇ, ਉਹਨਾਂ ਤੋਂ ਪਤਾ।